ਇੱਥੇ ਪਿਆ ਹੈਗਾ।
ਪੁੱਠੀ ਤੇ ਮਾਂ ਨੀ ਇੱਥੇ ਪਿਆ ਸੀਗਾ।
ਹੱਥ ਲਾ ਕੇ ਵੇਖ ਲਾ।
ਹੱਥ ਲਾ ਕੇ ਦੇਖ ਲਾ। ਕੀ ਕਰਦਾ ਆ? ਹਾਂ।
ਕੀ ਹੋ ਗਿਆ?
ਮੇਰਾ ਹੈ। ਪਾਗਲ।
ਪਹਿਲਾਂ ਹੋ ਲੱਭਣਾ ਤੂੰ। ਦੋ ਮਿੰਟ ਰੁਕੋ।
ਐਕਟਿੰਗ ਨਹੀਂ ਕਰਨੀ, ਜਿੱਦਾਂ ਨੈਚੁਰਲ ਲੜਦੇ ਹੁੰਦੇ ਉਦਾਂ ਹੀ।
ਹਾਂ।
ਮੈਂ ਟੱਕਣ ਕਿੱਥੇ
ਪਿਆ ਹੋਣਾ, ਮੈਨੂੰ ਕੀ ਪਤਾ।
ਮੈਂ ਟੱਕਣ ਕਿੱਥੇ ਗਿਆ?
ਪਾਗਲ ਹੈ ਅੰਕਲ ਦਾ ਪਿਆ ਹੋਣਾ ਵੀ। ਪਾਗਲ ਕੋਈ।
ਕੀ ਆ ਮੀ? ਹਾਂ।
ਹਾਂ।
ਇਹ ਮੇਰਾ ਆ।
ਆ ਵੀ ਤੇਰੀ ਚੀਜ਼ਾਂ।
ਪਾਗਲ ਆ।
ਆ ਬਿੰਗਾ। ਆ ਕੀ ਪਿਆ ਆ? ਆਹ।
ਬੜਾ ਬੋਲਣਾ।
ਹੱਥ ਲਾ ਕੇ ਉਹਨੂੰ ਮੁੱਕੀ ਮਾਰ ਕੇ ਮੂੰਹ ਤੋੜ ਦੇਣਾ ਤਾਂ।
ਚੱਲ ਕੋਈ ਗੱਲ ਨਹੀਂ। ਮੇਰੀ ਕਾਪੀ ਆ ਇਹ।
ਆਹ ਖੜਾ ਤੇ ਦੇਖੋ। ਆਹ ਕੋਈ ਤੇ ਜੀ
ਪਾਗਲ ਹੋਇਆ ਆ?
ਤੂੰ ਹੀ ਪਾਗਲ।
ਤੂੰ ਆ। ਹਾਂ। ਮੇਰਾ ਢੱਕਣ ਕਿੱਥੇ ਗਿਆ ਹੈ?
ਇੱਥੇ ਪਿਆ ਹੋਣਾ, ਮੈਨੂੰ ਕੀ ਪਤਾ।
ਫੋਨ ਟੁੱਟ ਗਿਆ।
ਹਮ, ਮੇਰਾ ਫੋਨ ਆ, ਤੈਨੂੰ ਕੀ?
ਹੁਣ ਮੇਰਾ ਕਿਹੜਾ ਹਵਾ ਵਿੱਚ ਉੱਡ ਗਿਆ ਆ?
ਆ ਫੜ ਫਿਰ, ਆ ਫੜ ਤੇਰੀ ਕਾਪੀ।
ਚੱਕ ਹੁਣ। ਹਾਂ।
ਆ ਚੱਕਾਂ।
ਆਪਣੀ ਗੱਲਾਂ ਦੀ ਬਣ ਗਈ ਆ। ਹੁਣ ਪੜ੍ਹ ਵੀ ਨਾ। ਹਾਂ।
ਕਿੱਦਾਂ ਬੋਲਣ ਦੀ ਤੂੰ?
ਜਿੱਦਾਂ ਬੋਲੀਦਾ ਹੁੰਦਾ ਆ।
ਤੇ ਮੈਂ ਵੀ ਇੱਦਾਂ ਹੀ ਬੋਲਣ ਦਿਆ ਫਿਰ। ਹਮ, ਪਾਗਲ।
ਪਾਗਲ। ਹਾਂ। ਹੁਣ ਨਾ ਮੈਂ ਚੀਜ਼ਾਂ ਨਾ ਲਿਆ ਕਰ।
ਆ
ਹਾਂ।
ਔਖੀ ਕਿਹੜੀ ਕੰਮ ਦੀ ਆ ਤੂੰ?
ਪਰ ਮਾਰਾ ਹੁਣ।
ਹੱਥ ਲਾ ਕੇ ਦੇਖ ਲੈ।
ਆਪਣੀ ਗੱਲ ਤਾਂ। ਉਹ ਹੈਲੋ ਕਾਕਾ, ਉੱਠ, ਮੈਂ ਬੈਠੀ ਸੀ ਇੱਥੇ।
ਕੋਈ ਗੱਲ ਕਰਨੀ ਹੈ?
ਓਵਰ ਓਵਰ ਐਕਟਿੰਗ, ਓਵਰ ਓਵਰ ਹੋ ਗਈ।
ਇਹ ਬਸ ਕਰ ਭਰਾਵਾ, ਪਾਪਾ ਰਹਿਣ ਦੋ। ਇਹ ਅਸਲ ਆਪਾਂ ਦੀ ਵਿੱਚ।
ਕੋਈ ਫਾਇਦਾ ਨਹੀਂ, ਜਦੋਂ ਸੱਚੀ ਲੱਗੇ ਤਾਂ ਉਦੋਂ ਚੁੱਪ ਕਰਕੇ ਬਣਾਇਓ।
ਮੰਮਾ ਜਦੋਂ ਹੱਸੀ ਨਾ, ਉਦੋਂ ਮੈਂ ਹੱਸੀ ਸੀ ਤੁਹਾਡੇ ਵੱਲ ਨੂੰ ਦੇਖ ਕੇ। ਵਿੱਚ ਮੈਸੀ ਕਿੱਥੇ ਆ?
ਇੱਥੇ ਪਈ ਹੁਣੀ।
ਉਹ ਕਾਕਾ ਉੱਠ, ਮੈਂ ਬੈਠੀ ਸੀ ਇੱਥੇ।
ਮੈਂ ਬਹਿ ਚੁੱਪ ਕਰਕੇ ਬੈਠੀ ਤਾਂ ਇੱਥੇ।
ਬਾਹਲਾ ਬੋਲ ਨਾ।
ਅੱਧੇ ਬੋਲੂਗਾ।
ਤੈਨੂੰ ਤਾਂ ਆਈ ਸਿਖਾਇਆ ਆ। ਕਾਪੀ ਦੇ।
ਮੈਂ ਪੈਨ ਦਿੱਤਾ ਤੈਨੂੰ, ਉਹ ਕਿੱਥੇ ਆ?
ਮੈਨੂੰ ਕੀ ਪਤਾ ਹੁਣ। ਪੁਰਾਣੀ ਦੀ ਕਾਪੀ ਦੇਤੀ ਆ।
ਮੈਂ ਬੰਦ ਕਰ ਯਾਰ, ਮੈਂ ਨਹੀਂ ਜੀ ਗਮ।
ਬਾਲ।
ਇਧਰ ਥੱਪੜ ਵੀ ਆਉਣਾ।
ਬਾਲ ਆ। ਪਾਪਾ ਨੇ ਬਾਲ ਪਾਈ ਆ।
ਬੋਲ ਕੱਢੋ ਮੂੰਹ ਚੋਂ, ਟੌਫੀ ਆ ਇਹ। ਬਾਹਰ ਕੱਢ ਬਾਹਰ, ਉਹਦਾ ਕੀਟਾਣੂ ਹੁੰਦੇ ਜੀਭ 'ਚ।
ਤੇਰੀ ਪ੍ਰੀਤ ਹੀ ਤੇਰਾ ਜੀਵਨ ਹੈ। ਆ ਪਾਪਾ, ਪਾਪਾ ਏਦਾਂ ਕਰੋ, ਸ਼ਬਦ ਬੋਲਦੀ ਹਾਂ ਮੈਂ।
ਬੋਲ ਦੇ।
ਵੀਡੀਓ ਨੂੰ ਨਾ।
ਚੱਲ।
ਠੀਕ ਆ। ਮੇਰਾ ਸਿਰ ਨੰਗਾ।
ਹੈ?
ਸਿਰ ਨੰਗਾ।
ਸਿਰ ਨੰਗਾ, ਸਰਾਣਾ ਰੱਖ ਲਾ ਉੱਤੇ।
ਕੋਈ ਕੱਪੜਾ ਜਿਹਾ ਦੇ ਦੋ।
ਟੋਪੀ ਲੈ ਲਾ।
ਆਹ ਰੁਮਾਲ ਆ ਲੈ ਲੈ।
ਆ ਮੰਮਾ ਪਾਪਾ ਨਿਕਲ ਦੇਣ ਲੱਗੇ।
ਸਿੱਧੀ ਹੈ।
ਮੈਂ ਦਸਵੇਂ ਗੁਰਾਂ ਦਾ ਬੋਲਣਾ।
ਬੋਲ ਦੇ।
ਦਸਵੇਂ ਗੁਰਾਂ ਦੀ ਖੁਸ਼ੀਆਂ ਜੀ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗਤੇ, ਖੰਡੇ ਵਾਲਾ ਅੰਮ੍ਰਿਤ ਪੀ। ਕੌਣ ਗੁਰਾਂ ਦੇ ਪਿਤਾ ਸੋਹਣੀ ਜੀ, ਕੌਣ ਮਾਤਾ ਸੀ ਜੀ ਸੰਗਤੇ, ਕੌਣ ਮਾਤਾ ਸੀ? ਪਿਤਾ ਗੁਰੂ ਤੇਗ ਬਹਾਦਰ, ਮਾਤਾ ਗੁਜਰੀ ਸੀ ਜੀ ਸੰਗਤੇ, ਮਾਤਾ ਗੁਜਰੀ ਸੀ। ਇੱਕ ਘੁੱਟ ਪੀਂਦਿਆਂ ਦੀ ਅੱਖਾਂ ਖੁੱਲ ਜਾਂਦੀਆਂ, ਪਤਾ ਨੀ ਉਹ ਬਾਟੇ ਵਿੱਚ ਕੀ ਜੀ ਸੰਗਤੇ, ਪਤਾ ਨੀ ਉਹ ਬਾਟੇ ਵਿੱਚ ਕੀ।
ਹਾਂ, ਹੁਣ ਲੜ ਲੁੜ ਕੇ ਤੇ ਮੁੜ ਕੇ ਰੱਬ ਦਾ ਨਾਮ ਲੈ ਕੇ ਤੁਹਾਡੇ ਜਿਹੜੇ ਪ- ਪਾਪ ਕਰ ਲਏ ਤੁਸੀਂ ਲੜ ਲੜ ਕੇ ਹਨਾ, ਉਹ ਸਾਰੇ ਮਾਫ ਹੋ ਗਏ ਆ। ਤੁਸੀਂ ਕੀ ਪੀਣ ਡਏ?
ਚਾय।
ਇਹ ਕਿਹੜੀ ਰਾਤ ਨੂੰ ਚਾਹੇ ਪੜਨਾ ਤਾਂ ਨਹੀਂ ਰਾਤ ਨੂੰ ਚਾਹ ਪੀ ਕੇ ਹੈ?
ਸਮਰੱਥ, ਆਪਣੀ ਕੱਢ ਮੂੰਹ ਚੋਂ ਮੈਂ ਥੱਪ।
ਵੱਡੇ ਗੁ- ਵੱਡੇ ਸਾਹਿਬਜ਼ਾਦੇ ਜੰਗ ਵਿੱਚ ਸ਼ਹੀਦ ਹੋਏ, ਛੋਟੇ ਸਰਹੰਦ ਵਾਲੀ ਨੀ। ਉਹ ਤਾਂ ਰਹਿ ਹੀ ਗਿਆ।
ਰਹਿ ਗਿਆ ਰਮਾ, ਫਿਰ ਮੈਂ ਵੀਡੀਓ ਸ਼ੁਰੂ ਕਰ ਦਿੰਦਾ, ਤੂੰ ਉਹ ਲੈ ਉਹ।
ਮਤਲਬ ਸ਼ੁਰੂ ਤੋਂ ਕਰਦੇ ਹਾਂ, ਸ਼ੁਰੂ ਸ਼ੁਰੂ ਤੋਂ ਸ਼ੁਰੂ ਤੋਂ।
ਨਹੀਂ ਨਹੀਂ, ਸ਼ੁਰੂ ਤੋਂ ਨਹੀਂ, ਇੱਥੋਂ ਕਰ ਦੇ, ਮੈਂ ਕੱਟ ਕੇ ਪਾ ਦੂੰਗਾ ਨਾ, ਪੂਰੀ ਨਾ ਪਾਉਂਗਾ। ਹਾਂ, ਜਿਹੜੇ ਬਲੌਗ ਦੇਖਦੇ ਉਹਨਾਂ ਨੂੰ ਮੁੜ ਕੇ ਕਹਿਣਾ ਕਹਿਣਾ ਨਿਮਰ ਦਾ ਸਿਰ ਨਹੀਂ ਢਕਿਆ ਹੈਗਾ, ਆਹ ਵਾਲਾ ਪੈਰਾ ਢੱਕ ਕੇ ਬੋਲ।
ਅੱਛਾ, ਤੋ ਵੱਡੇ ਸਾਹਿਬਜ਼ਾਦੇ ਜੰਗ ਵਿੱਚ ਸ਼ਹੀਦ ਹੋਏ, ਛੋਟੇ ਸਰਹੰਦ ਵਾਲੀ ਨੀ ਜੀ ਸੰਗਤ, ਛੋਟੇ ਸਰਹੰਦ ਵਾਲੀ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਾ ਤੂੰ ਬਲੌਗ ਕਿੱਦਾਂ ਬਣਾਉਂਦੇ ਹੁੰਦੇ, ਬਲੌਗ ਬਣਾਉਣ ਵਾਲੇ?
ਪਤਾ ਨਹੀਂ।
ਹੈ?
ਪਤਾ ਨਹੀਂ।
ਜਿੱਦਾਂ
ਪਾਪਾ, ਇੱਕ ਹੋਰ ਬਣਾਈਏ।
ਚਲੋ।
ਨਹੀਂ, ਕਿਹੜੀ ਲੜਾਈ ਕਰਨ ਨੂੰ ਛੱਡ ਕੇ ਉਹ ਹੋਰ ਕੋਈ ਸ਼ਬਦ ਵੀ ਮੈਨੂੰ ਹੋਰ ਤਾਂ ਜਪਜੀ ਸਾਹਿਬ ਦਾ ਪਾਠ ਆਉਂਦਾ, ਦੋ ਪੌੜੀਆਂ ਹੀ ਆਉਂਦੀਆਂ।
ਹੂੰ।
ਦੋ ਪੌੜੀਆਂ ਹੀ ਆਉਂਦੀਆਂ ਜਪਜੀ ਸਾਹਿਬ।
ਐਡੀ ਵੱਡੀ ਹੋ ਗਈ ਆ
ਬਹੁਤ ਆਉਂਦੀ।
ਹੈ।
ਉਹ ਉਹ ਸੁਣਾ ਦਾ, ਉਹ ਸੁਣਾ ਦਾ, ਉਹ ਸੁਣਾ ਦਾ।
ਕ੍ਰਿਸ਼ਨ ਭਗਵਾਨ ਸੁਣ ਲਓ।
ਜਿਹੜਾ ਜਿਹੜਾ ਜਿਹੜਾ
ਜੈ ਸ਼੍ਰੀ ਰਾਮ।
ਦੇ ਐਸਾ ਉਹ ਜੇ ਸਿਰ ਨਹੀਂ ਢੱਕਣਾ ਪੈਂਦਾ
ਅਸੀਂ ਨਹੀਂ ਕਿਚ
ਰਾਮ ਜੀ ਦੇ।
ਰਾਮ ਜੀ ਦੇ ਸਿਰ ਨਹੀਂ ਢੱਕਣਾ ਪੈਂਦਾ।
ਹਾਂ,
ਚੱਲ ਸੁਣਾ ਦੇ, ਰਾਮ ਜੀ ਦਾ ਸੁਣਾ ਦੇ ਕੋਈ।
ਰਾਮ ਜੀ ਦਾ ਨੀ, ਉਹ ਭੋਲੇਨਾਥ ਦਾ।
ਉਹ ਸੁਣਾ ਦੇ, ਉਹ ਚ ਸਿਰ ਨਹੀਂ ਢੱਕਣਾ ਪੈਂਦਾ। ਚੱਲ ਸੁਣਾ ਦੇ।
ਮੈਂ ਉਹ ਡਾਂਸ ਚ ਵੀ ਕਰਨਾ, ਮੈਨੂੰ ਆਉਂਦਾ ਹੈ।
ਕਰ ਦੇ।
ऐसा डमरू बजाया भोलेनाथ ने, पूरा कैलाश पर्वत हिरन हो गया। ऐसे डमरू बजाया भोलेनाथ ने, पूरा कैलाश पर्वत हिरन हो गया। डमरू को सुनकर कान्हा जी आए, डमरू को सुनकर कान्हा जी आए, राधा रानी का मन भी संद हो गया। ऐसे डमरू बजाया भोलेनाथ ने, पूरा कैलाश पर्वत हिरन हो गया।
ਪ੍ਰਸੰਨ ਨਹੀਂ।
ब्रह्मा जी आए, डमरू को सुनकर ब्रह्मा जी आए, सरस्वती का।
ਮਨ ਵੀ ਮਗਨ ਹੋ ਗਿਆ, ਐਸੇ ਡਮਰੂ ਬਜਾਇਆ ਭੋਲੇਨਾਥ ਨੇ, ਪੂਰਾ ਕੈਲਾਸ਼ ਪਰਬਤ ਹੀ ਧਨ ਹੋ ਗਿਆ। डमरू को सुनकर नारायण जी आए, डमरू को सुनकर नारायण जी आए, लक्ष्मी का मन भी बसंत हो गया, ऐसे डमरू बजाया भोलेनाथ ने, पूरा कैलाश पर्वत ही धन हो गया।
ਇਹ ਕਿਹਦੇ ਇਹਦਾ ਸਿਰ ਕਿਹਦੇ ਮਾਰਿਆ ਇਹ? ਪਾਪਾ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਕਿ ਸਰੋਤਿਆਂ ਨੂੰ?
ਪਤਾ ਨਹੀਂ। ਉਹ ਕੋਟੀ ਦੇ ਮੋਰੇ ਹੁੰਦੀ ਉਹ ਆਏ ਹਾਏ ਨਹੀਂ ਵਿੱਢਿਆ ਨਹੀਂ ਆ ਮੁੰਡੇ ਵਾਲੇ ਪੈਰ। ਉਹ ਬਸ ਹੋ ਗਿਆ ਨਾ।
ਬਲੌਗਰ ਨੂੰ ਮਾਰਦੇ ਮੈਂ ਚੱਕ ਹੌਲੀ ਮਾਰ।
ਲੈ ਨਿਮਰਤ।
ਆ ਤੁਸੀਂ ਸੁਣਨੇ ਤੇ ਨਹੀਂ।
ਮੈਂ ਥੱਪੜ ਮਾਰੂ ਫਿਰ ਤੇਰੇ।
ਸੋਰੀ ਸੋਰੀ ਪਾਗਲ।
ਹਾਂ ਕਰ।
ਉਹਨੇ ਮਮਾ ਆਪ ਹੀ ਡਾਲਣਾ, ਤੁਸੀਂ ਤਾਂ ਸੁਣੋ।
Okay, the force that tries to stop a moving object is dash.
Frictional force.
We are able to walk on the earth due to dash.
Frictional force.
When you press a toothpaste tube, you are applying force to
Change the shape.
the force exerted by the earth on all object is called dash.
Gravitational force.
But true false. Friction is less on.